ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਪੂਰਨ ਪ੍ਰੇਮ ਪ੍ਰਤੀਤ ਸਜੇ, ਬ੍ਰਤ ਗੋੜ ਮੜੀ ਮਠ ਭੂਲ ਨਾ ਮਾਨੇ। ਮੇਰਾ ਸਿੱਖ ਭੁੱਲ ਕੇ ਵੀ ਕਬਰ ਨੂੰ ਸਜਦਾ ਨਾ ਕਰੇ, ਮੜੀ ਨੂੰ ਮੱਥਾ ਨਾ ਟੇਕੇ। ਪਿਛਲੇ ਸਾਲ ਮੈਂ ਇੱਥੋਂ ਟੈਕਸੀ ਕੀਤੀ, ਜਲੰਧਰ ਜਾਣਾ ਸੀ, ਵਾਪਸ ਆਣਾ ਸੀ, ਤੇ ਜਿਹੜਾ ਡਰਾਈਵਰ ਸੀ ਉਸ ਟੈਕਸੀ ਡਰਾਈਵਰ ਮੈਂ ਵੇਖ ਕੇ ਬੜਾ ਖੁਸ਼ ਹੋਇਆ। ਮੈਂ ਕਿ ਗਾਤਰੇ ਕਿਰਪਾਨ ਹੈ, ਲੰਬਾ ਦਾੜਾ ਹੈ। ਮੈਂ ਕਿਹਾ ਚਲੋ ਇੱਕ ਗੁਰਮੁਖ ਹੈ। ਗੁਰਮੁਖ ਦੀ ਆਪਣੀ ਵਾਈਬ੍ਰੇਸ਼ਨ ਹੁੰਦੀ ਹੈ, ਮਨਮੁਖ ਦੀ ਆਪਣੀ ਵਾਈਬ੍ਰੇਸ਼ਨ ਹੁੰਦੀ ਹੈ। ਇੱਥੋਂ 10-15 ਕਿਲੋਮੀਟਰ ਹੀ ਅਸੀਂ ਗਏ ਹੋਵਾਂਗੇ, ਪਤਾ ਨਹੀਂ ਇੱਕ ਦਰਗਾਹ, ਇੱਕ ਕਬਰ ਆਉਂਦੀ ਸੀ, ਉੱਥੇ ਖੜੀ ਕਰ ਦਿੱਤੀ ਗੱਡੀ। ਕਹਿੰਦਾ ਗਿਆਨੀ ਜੀ, ਮੈਂ ਇਸ ਮਜ਼ਾਰ ਤੇ ਮੱਥਾ ਟੇਕ ਕੇ ਨਾ ਜਾਵਾਂ ਨਾ, ਮੈਂ ਗੱਡੀ ਨਹੀਂ ਚਲਾ ਸਕਦਾ। ਮੈਂ ਕਿਹਾ ਮੈਂ ਤੇ ਤੈਨੂੰ ਗੁਰੂ ਨਾਨਕ ਦਾ ਸਿੱਖ ਸਮਝਿਆ ਸੀ, ਮੈਨੂੰ ਤੇ ਪਤਾ ਹੀ ਨਹੀਂ ਤੂੰ ਇਹ ਮੜੀਆਂ ਦਾ ਪੁਜਾਰੀ ਹੈ, ਕਬਰਾਂ ਦਾ ਪੁਜਾਰੀ ਹੈ, ਤੂੰ ਕਬਰ ਦਾ ਸਿੱਖ ਹੈ। ਹਰ ਖੇਤ ਦੇ ਤੁਹਾਨੂੰ ਕਬਰ ਮਿਲੇਗੀ ਪੰਜਾਬ ਦੇ ਵਿੱਚ, ਇਤਨੀਆਂ ਕਿਧਰੇ ਵੀ ਨਹੀਂ ਮਿਲਣਗੀਆਂ। ਜਿਤਨੀ ਕਬਰਾਂ ਦੀ ਪੂਜਾ ਪੰਜਾਬ ਦੇ ਚ ਹੈ, ਕਿਸੇ ਪ੍ਰਾਂਤ ਦੇ ਚ ਨਹੀਂ ਹੈ, ਨਾ ਬੰਗਾਲ ਦੇ ਚ ਹੈ, ਨਾ ਬਿਹਾਰ ਦੇ ਚ ਹੈ, ਨਾ ਯੂਪੀ ਦੇ ਚ ਹੈ, ਇੱਥੇ ਹੈ। ਤੇ ਮੈਨੂੰ ਕਹਿਣ ਦੇਣਾ, ਜਿਤਨੇ ਮੂਰਖ ਇੱਥੇ ਨੇ ਸ਼ਾਇਦ ਬਾਕੀ ਪ੍ਰਾਂਤਾਂ 'ਚ ਨਹੀਂ। ਕਬਰਾਂ ਨੂੰ ਪੂਜਣਾ, ਮੜੀਆਂ ਨੂੰ ਪੂਜਣਾ। ਪੂਰਨ ਪ੍ਰੇਮ ਪ੍ਰਤੀਤ ਸਜੇ, ਬ੍ਰਤ ਗੋੜ ਮੜੀ ਮਠ ਭੂਲ ਨ ਮਾਨੇ। ਮੇਰਾ ਸਿੱਖ ਭੁੱਲ ਕੇ ਵੀ ਨਾ ਮੰਨੇ। ਮੜੀ ਵਿੱਚ ਸੰਤ ਹੈ ਤਾਂ ਫਿਰ ਸੰਤ ਮਰ ਗਿਆ, ਸੰਤ ਤੇ ਆਪਣੇ ਘਰ ਜਾਂਦਾ ਹੈ। ਸੰਤ ਮੋਏ ਕਿਆ ਰੋਈਏ ਜੋ ਆਪਣੇ ਗ੍ਰਹਿ ਜਾਏ, ਰੋਵੋ ਸਾਕਤ ਬਾਪਰੇ ਜੋ ਹਾਟੇ ਹਾਟ ਬਿਕਾਏ। ਕਬਰਾਂ ਵਿੱਚ ਉਹ ਹੁੰਦੇ ਨੇ, ਮੜੀਆਂ 'ਚ ਉਹ ਗਏ ਹੁੰਦੇ ਜੋ ਮਰ ਗਏ ਨੇ, ਅਜੇ ਵੀ ਇੱਥੇ ਹੀ ਭਟਕਦੇ ਪਏ ਨੇ ਜਨਮ ਲੈਣ। ਤੇ ਜੋ ਆਪਣੇ ਘਰ ਚਲੇ ਗਏ, ਆਪਣੇ ਟਿਕਾਣੇ ਤੇ ਪਹੁੰਚ ਗਏ, ਉਹ ਕਬਰਾਂ 'ਚ ਥੋੜ੍ਹੀ ਆਉਂਦੇ ਨੇ। ਤੇ ਜਿਹੜੇ ਹੈ ਨਹੀਂ ਕਬਰਾਂ ਦੇ ਵਿੱਚ, ਅਜੇ ਹੈ ਨਹੀਂ ਇੱਥੇ, ਉਹਨਾਂ ਨੂੰ ਪੂਜਾ ਕਰਨ ਦੀ ਕੀ ਲੋੜ ਹੈ? ਜੀਵਦਿਆਂ ਜੀ ਜਿਸ ਦੀ ਸੁਰਤ ਪਰਮਾਤਮਾ ਨਾਲ ਜੁੜੀ ਹੋਈ ਹੈ, ਉਹ ਪੂਜਨੀਕ ਹੈ। ਤੇ ਜੀਵਦਿਆਂ ਜੀ ਵੀ ਜੋ ਮੁਰਦੇ ਦੀ ਤਰ੍ਹਾਂ ਸੀ ਤੇ ਫਿਰ ਉਸਦੀ ਮੜੀ ਬਣ ਗਈ ਤੇ ਉਸੇ ਨੂੰ ਪੂਜੀ ਜਾਂਦੇ ਆ। ਇਹ ਇੱਕ ਬਹੁਤ ਵੱਡੇ ਪੱਧਰ ਦੀ ਅਗਿਆਨਤਾ ਹੈ। ਮਹਾਰਾਜ ਇੱਥੇ ਕਹਿੰਦੇ ਨੇ, ਜਿਤਨਾ ਹਾਰ ਸਿੰਗਾਰ ਸੰਵਾਰਿਆ, ਤਨ ਨੂੰ ਸੰਵਾਰਿਆ, ਸ਼ਿੰਗਾਰਿਆ, ਔਰ ਜਿਤਨਾ ਬਾਲ ਦਾ ਅਡੰਬਰ ਹੈ, ਇਹ ਸਭ ਇਸ ਤਰ੍ਹਾਂ ਹੈ ਜਿਵੇਂ ਮੁਰਦੇ ਦਾ ਸ਼ਿੰਗਾਰ ਹੋਵੇ, ਜਿਵੇਂ ਮੁਰਦਾ ਸ਼ਿੰਗਾਰਿਆ ਗਿਆ। ਹਾਂਜੀ,
ਰਹਾਉ। ਧਾਏ ਧਾਏ ਕਿਰਪਨ ਸ਼ਰਮ ਕੀਨੋ, ਇਕੱਤਰ ਕਰੀ ਹੈ ਮਾਇਆ।
ਮਾਇਆ ਬਹੁਤੀ ਇਕੱਤਰਤਾ ਕਿਰਪਨ ਹੋਏ ਬਿਨਾਂ ਨਹੀਂ ਹੋ ਸਕਦੀ। ਬਹੁਤ ਚੋਟੀ ਦਾ ਧਨਾਢ ਹੈ ਤਾਂ ਕਿਰਪਨ ਹੋਵੇਗਾ, ਸ਼ੋਮ ਹੋਵੇਗਾ। ਫਰਾਗ ਦਿਲ ਬੰਦੇ ਕੋਲ ਬਹੁਤਾ ਧਨ ਨਹੀਂ ਹੋ ਸਕਦਾ।
ਸ਼ਾਇਦ ਦਸਵੰਧ ਤੋਂ ਵੀ ਵੱਧ ਕੱਢੇ ਤੇ ਆਪਣੇ ਸੁੱਖ ਤੇ ਵੀ ਜ਼ਿਆਦਾ ਖਰਚ ਕਰੇ, ਸੁੱਖ ਤੇ ਵੀ ਜ਼ਿਆਦਾ ਖਰਚ ਕਰੇ। ਕਿਰਪਨ ਨਾ ਆਪਣੇ ਸੁੱਖ ਤੇ ਖਰਚ ਕਰਦਾ, ਨਾ ਪਰਿਵਾਰ ਦੀਆਂ ਲੋੜਾਂ ਪੂਰੀਆਂ ਕਰਦਾ, ਸਿਰਫ ਧਨ ਦੇ ਅੰਬਾਰ ਲਾਉਂਦਾ ਹੈ, ਕਿਉਂਕਿ ਧਨ ਭਗਵਾਨ ਹੈ। ਤੇ ਧਨ ਲਈ ਮਿਹਨਤ ਬੜੀ ਕਰਦਾ ਹੈ, ਮੁਸ਼ੱਕਤ ਬੜੀ ਕਰਦਾ ਹੈ। ਧਨ ਵਰਤਣ ਲਈ ਨਹੀਂ, ਧਨ ਜਮ੍ਹਾਂ ਕਰਨ ਲਈ। ਐਸਾ ਸ਼ੌਂਕ ਫਿਰ ਦਸਵੰਧ ਨਹੀਂ ਕੱਢ ਸਕਦਾ, ਫਰਾਗ ਦਿਲ ਨਹੀਂ ਹੈ। ਮੈਂ ਇੱਕ ਦਿਨ ਪ੍ਰਾਰਥਨਾ ਪੜ੍ਹ ਰਿਹਾ ਸੀ ਸ਼ੇਖ ਸਾਦੀ ਦੀ। ਕਹਿੰਦੇ ਨੇ ਪ੍ਰਾਰਥਨਾ ਦੇ ਵਿੱਚ ਖੁਦਾ ਪ੍ਰਗਟ ਹੋਇਆ, ਐਸਾ ਸ਼ੇਖ ਸਾਦੀ ਲਿਖਦੇ ਨੇ। ਤੇ ਖੁਦਾ ਨੇ ਮੈਨੂੰ ਆਖਿਆ, ਮੈਂ ਕੁਛ ਦੇਵਾਂ ਉਹ ਤੇਰੀ ਲੋੜ ਨਾ ਹੋਵੇ, ਤੂੰ ਇੰਜ ਕਰ, ਤੂੰ ਆਪ ਹੀ ਮੰਗ ਲੈ ਤੇ ਮੈਂ ਤੈਨੂੰ ਦੇ ਦਿਆਂ। ਪਤਾ ਸ਼ੇਖ ਸਾਦੀ ਨੇ ਕੀ ਚੋਟ ਕੀਤੀ ਹੈ? ਰੱਬ ਤੇ ਵੀ ਚੋਟ ਕੀਤੀ ਹੈ। ਕਹਿੰਦਾ ਰੱਬਾ, ਭਗਤਾਂ ਨੂੰ ਤੇਰੇ ਸੁਭਾਅ ਦਾ ਪਤਾ ਹੈ, ਸੰਸਾਰੀ ਜੋ ਕੁਛ ਮੰਗਦੇ ਨੇ ਤੂੰ ਦੇ ਦੇਣਾ ਹੈ, ਭਗਤ ਤੜਪ ਤੜਪ ਕੇ ਵੀ ਮੰਗਦੇ ਨੇ ਤੂੰ ਦਿੰਦਾ ਨਹੀਂ, ਦਿੰਦਾ ਨਹੀਂ। ਹੁਣ ਲੰਬੀ ਚੌੜੀ ਹਕਾਇਤ, ਹਕਾਇਤ ਕਹਿੰਦੇ ਨੇ ਕਹਾਣੀ ਨੂੰ, ਉਹ ਹਕਾਇਤ ਦੇ ਵਿੱਚ ਲਿਖਦਾ ਹੈ, ਰੱਬ ਨੇ ਇਹ ਆਖਿਆ, ਫਕੀਰਾ ਇਲਜ਼ਾਮ ਤੇ ਬਾਅਦ ਮੇਰੇ ਤੇ ਕਰੀਂ, ਤੂੰ ਦੋਸ਼ੀ ਤੇ ਮੈਨੂੰ ਬਾਅਦ ਦੇ ਠਹਿਰਾਵੇਂ, ਜਦ ਤੂੰ ਮੰਗੇ ਤੇ ਮੈਂ ਦੇਵਾਂ ਨਾ, ਤੂੰ ਮੰਗਿਆ ਹੀ ਨਹੀਂ ਤੇ ਪਹਿਲੇ ਹੀ ਮੇਰੇ ਤੇ ਇਲਜ਼ਾਮ ਲਾ ਦਿੱਤਾ ਹੈ। ਜੋ ਫਕੀਰ ਮੰਗਦੇ ਨੇ ਤੂੰ ਦਿੰਦਾ ਨਹੀਂ, ਤੇ ਜੋ ਦੁਨੀਆਦਾਰ ਮੰਗਦੇ ਨੇ ਤੂੰ ਦੇ ਦੇਣਾ, ਝੋਲੀਆਂ ਭਰ ਦੇਂਦਾ, ਜਾ ਜਾ। ਫਿਰ ਆਪ ਹੀ ਕਹਿੰਦਾ ਅੱਗੇ, ਫਿਰ ਕਹਿੰਦਾ ਦੁਨੀਆਦਾਰਾਂ ਦੀਆਂ ਝੋਲੀਆਂ ਭਰ ਜਾਂਦੀਆਂ ਨੇ, ਉਹ ਤੇਰਾ ਖੇੜਾ ਛੱਡ ਦਿੰਦੇ ਨੇ, ਤੇ ਇਹਨਾਂ ਵਸਤੂਆਂ ਨਾਲ ਫਕੀਰ ਤੇਰਾ ਖੇੜਾ ਛੱਡਦੇ ਨੇ। ਸ਼ਾਇਦ ਤੈਨੂੰ ਫਕੀਰਾਂ ਦੀ ਅਸਲੀਅਤ ਦਾ ਪਤਾ ਹੈ। ਫਿਰ ਕਹਿੰਦੇ ਤੂੰ ਫਕੀਰਾਂ ਨੂੰ ਨਹੀਂ ਦਿੰਦਾ, ਫਕੀਰ ਜੋ ਕੁਛ ਮੰਗਦੇ ਨੇ ਨਹੀਂ ਦਿੰਦਾ। ਤੋ ਖੁਦਾ ਨੇ ਆਖਿਆ ਹੁਣ ਲੰਬੀ ਚੌੜੀ ਗੱਲ ਛੱਡ, ਹੁਣ ਤੂੰ ਮੰਗ ਤੇ ਮੈਂ ਤੈਨੂੰ ਦੇਣ ਲੱਗਾ, ਮੰਗ। ਇਹ ਸ਼ੇਖ ਸਾਦੀ ਮੰਗਦਾ ਹੈ, ਗੁਲਿਸਤਾਨ ਦਾ ਬੋਲ ਹੈ ਕਿ ਸਿਫਲਾ ਖੁਦਾਵੰਦ ਹਸਤੀ ਮਬਾਸ਼। ਜੋ ਕਮੀਨ ਬੰਦਾ ਹੈ, ਜੋ ਕਿਰਪਨ ਬੰਦਾ ਹੈ, ਜੋ ਹੋਛਾ ਬੰਦਾ ਹੈ, ਇਹਨੂੰ ਕਦੀ ਚੋਟੀ ਦਾ ਧਨਵਾਨ ਨਾ ਬਣਾਏ, ਨਾ ਬਣਾਏ।
ਉਹਨੂੰ ਲੰਬੀ ਚੌੜੀ ਮਹਿਲ ਮਾੜੀਆਂ ਪਦਾਰਥਾਂ ਦਾ ਮਾਲਕ ਨਾ ਬਣਾਏ। ਜੋ ਕਮੀਨ ਬੰਦਾ ਹੈ, ਹੋਛਾ ਬੰਦਾ ਹੈ, ਕਿਰਪਨ ਬੰਦਾ ਹੈ, ਸ਼ੋਮ ਬੰਦਾ ਹੈ, ਹੇ ਮੇਰੇ ਮੌਲਾ, ਇਹਦੀ ਝੋਲੀ 'ਚ ਕਦੀ ਬਹੁਤਾ ਧਨ ਨਾ ਪਾਈ, ਸਿਰਫ ਗੁਜ਼ਾਰਾ ਮਾਤਰ। ਕਿ ਸਿਫਲਾ ਖੁਦਾਵੰਦ ਹਸਤੀ ਮਬਾਸ਼, ਜਵਾਨ ਮਰਦ ਰਾ ਤੰਗ ਦਸਤੀ ਮਬਾਸ਼। ਤੇ ਜਿਹੜਾ ਫਰਾਗ ਦਿਲ ਹੈ ਉਹਦੀ ਝੋਲੀ ਹਰ ਵਕਤ ਭਰੀ ਰੱਖੀ, ਭਰੀ ਰੱਖ। ਸ਼ੇਖ ਸਾਦੀ ਕਹਿੰਦੇ ਨੇ ਮੈਂ ਮੰਗਿਆ ਤੇ ਖੁਦਾ ਨੇ ਬੂਹੇ ਹੀ ਬੰਦ ਕਰ ਦਿੱਤੇ, ਚਲਾ ਗਿਆ। ਕਹਿੰਦਾ ਅਜੇ ਤੱਕ ਜਵਾਬ ਦੀ ਉਡੀਕ ਪਿਆ ਕਰਦਾ। ਕਵੀ ਗਿਰਧਰ ਤੇ ਕਹਿੰਦੇ ਨੇ ਉਹ ਇਸ ਵਾਸਤੇ ਭਗਤਾਂ ਨੂੰ, ਫਕੀਰਾਂ ਨੂੰ ਚੋਟੀ ਦਾ ਧਨਾਢ ਨਹੀਂ ਬਣਾਉਂਦਾ, ਕਿਉਂਕਿ ਗਿਰਧਰ ਕਹਿੰਦੇ ਨੇ ਤੂੰ ਪ੍ਰਭੂ ਮੈਨੂੰ ਕਿਧਰੇ ਕੁਬੇਰ ਬਣਾ ਦੇਵੇਂ ਨਾ ਵੰਡਣ ਵਾਲਾ, ਜਾਂ ਵਿਸ਼ਨੂੰ ਦਾ ਅਹੁਦਾ ਦੇ ਦੇਵੇਂ, ਤੇ ਮੈਂ ਤੇ ਫਿਰ ਇਹ ਜਿਹੜੇ ਤੂੰ ਮਿਥਿਆ ਔਰ ਸੀਮਤ ਭੰਡਾਰੇ ਦਿੱਤੇ ਨੇ, ਮੈਂ ਤੇ ਇਹ ਵੀ ਖਾਲੀ ਕਰ ਦੇਣੇ, ਤੈਨੂੰ ਹੋਰ ਪਾਣੇ ਪੈਣਗੇ, ਤੈਨੂੰ ਹੋਰ ਭੰਡਾਰੇ ਭਰਨੇ ਪੈਣਗੇ। ਗਿਰਧਰ ਤੇ ਇੰਜ ਕਹਿੰਦਾ, ਚੋਟੀ ਦੇ ਧਨਾਢ ਸੰਤ ਮਹੰਤ ਕਿਧਰੇ ਨਾ ਪੈ ਜਾਣਾ, ਸੰਤ ਨੇ ਕਿਰਪਨ ਨੇ ਇਕੱਤਰ ਕਰੀ ਹੈ ਮਾਇਆ ਕਿਰਪਾ, ਤੇ ਫਿਰ ਲੜਾਈਆਂ ਝਗੜੇ ਆਉਣਗੇ, ਗੋਲੀਆਂ ਚੱਲਣਗੀਆਂ ਉਸੇ ਹੀ ਧਨ ਤੇ। ਇੱਕ ਇੱਕ ਸੰਤ ਗੁਜ਼ਰਦਾ ਤੇ ਕਰੋੜ ਕਰੋੜ ਰੁਪਇਆ ਬੈਂਕਾਂ 'ਚ ਪਿਆ ਹੁੰਦਾ, ਫਿਰ ਚੇਲੇ ਲੜਦੇ ਨੇ, ਝਗੜਦੇ ਨੇ। ਮੈਂ ਐਸਾ ਦੇਖਿਆ। ਖੈਰ ਮਹਾਰਾਜ ਕਹਿੰਦੇ ਨੇ ਬੜੀ ਤਾਵਨਾ, ਬੜੀ ਮਿਹਨਤ, ਇਹ ਕਿਰਪਨ ਬੜੀ ਮਿਹਨਤ ਕਰਦਾ ਹੈ, ਇਹ ਸ਼ੋਮ ਬੜੀ ਮਿਹਨਤ ਕਰਦਾ ਹੈ, ਕਿਉਂਕਿ ਧਨ ਉਸਦਾ ਭਗਵਾਨ ਹੈ ਤੇ ਬੜਾ ਧਨ ਇਕੱਠਾ ਕੀਤਾ ਇਸਨੇ, ਬੜੀ ਮਾਇਆ ਇਕੱਠੀ ਕੀਤੀ। ਹਾਂਜੀ,
ਦਾਨ ਪੁੰਨ ਨਹੀਂ ਸੰਤਨ ਸੇਵਾ, ਕਿਤ ਹੀ ਕਾਜ ਨਾ ਆਇਆ।
ਨਾ ਦਸਵੰਦ ਕੱਢਦਾ, ਨਾ ਦਾਨ, ਨਾ ਪੁੰਨ, ਨਾ ਸੰਤਾਂ ਦੀ ਸੇਵਾ, ਧਨ ਕਿਸੇ ਕੰਮ ਨਹੀਂ ਆਇਆ, ਕਿਸੇ ਕੰਮ ਨਹੀਂ ਆਇਆ, ਬਸ ਸਿਰਫ ਜਮ੍ਹਾਂ ਕਰਕੇ ਹੀ ਰੱਖਿਆ, ਜਮ੍ਹਾਂ ਕਰਕੇ ਹੀ ਰੱਖਿਆ। ਇਹ ਕਿਰਪਨ ਇਸ ਤਰ੍ਹਾਂ ਆਪਣੀ ਜ਼ਿੰਦਗੀ ਬਤੀਤ ਕਰਦਾ ਹੈ। ਹਾਂਜੀ,
ਪਰ ਆਭਰਨ ਸਵਾਰੀ ਸੇਜਾ, ਕਾਮਨ ਠਾਟ ਬਣਾਇਆ।
ਹੁਣ ਇੱਕ ਹੋਰ ਉਦਾਹਰਣ ਦਿੱਤਾ ਮੇਰੇ ਪਾਤਸ਼ਾਹ ਨੇ, ਲਕਸ਼ ਨੂੰ ਸਮਝੇ ਬਿਨਾਂ, ਲਕਸ਼ ਨੂੰ ਪ੍ਰਾਪਤ ਕੀਤੇ ਬਿਨਾਂ ਜੀਵਨ ਇਸ ਤਰ੍ਹਾਂ ਹੈ ਜਿਵੇਂ ਕਿਸੇ ਸੁਹਾਗਣ ਨੇ, ਕਾਮਣ ਨੇ ਤਨ ਬੜਾ ਸ਼ਿੰਗਾਰਿਆ ਹੈ, ਸੇਜਾ ਬੜੀ ਸ਼ਿੰਗਾਰੀ ਹੈ, ਬੜਾ ਭਾਰੀ ਹਾਰ ਸ਼ਿੰਗਾਰ ਕੀਤਾ ਹੈ, ਤੇ ਪਤੀ ਦੇ ਘਰ ਦੇ ਚ ਹੈ ਕੋਈ ਨਹੀਂ।
ਤੇ ਅਕਸਰ ਇਸਤਰੀਆਂ ਸੰਸਾਰ ਨੂੰ ਹੀ ਦਿਖਾਉਣ ਵਾਸਤੇ ਹਾਰ ਸ਼ਿੰਗਾਰ ਕਰਦੀਆਂ ਨੇ। ਅੱਜ ਉਹ ਮਾਹੌਲ ਤੇ ਐਸਾ ਹੋ ਗਿਆ, ਇਸ ਤਰ੍ਹਾਂ ਦਾ ਹੋ ਗਿਆ, ਵਾਤਾਵਰਣ ਇਸ ਤਰ੍ਹਾਂ ਦਾ ਹੋ ਗਿਆ। ਇਸ ਸੰਬੰਧ ਵਿੱਚ ਇੱਕ ਘਟਨਾ ਮੈਨੂੰ ਯਾਦ ਆਉਂਦੀ ਹੈ। ਭਗਤ ਕਬੀਰ ਦਾ ਸ਼ਲੋਕ ਹੈ। ਕਬੀਰ ਦੇ ਕੋਲ ਕਬੀਰ ਦੇ ਚੇਲੇ ਆਏ ਤੇ ਕਹਿਣ ਲੱਗੇ, ਭਗਤ ਜੀ, ਸ਼ਿਵਰਾਤਰੀ ਦਾ ਬੜਾ ਵੱਡਾ ਮੇਲਾ ਲੱਗਿਆ ਤੇ ਵੇਖਣ ਲਈ ਸਿਕੰਦਰ ਲੋਧੀ ਦੀ ਬੇਗਮ ਵੀ ਆਈ ਹੈ, ਉਹ ਵੀ ਦੇਖ ਕੇ ਗਈ ਹੈ। ਬੜੇ ਕੀਮਤੀ ਰਥ ਦੇ ਚ ਬੈਠ ਕੇ ਆਈ, ਪਰ ਜਿਹੜੇ ਕੱਪੜੇ ਉਸਨੇ ਪਾਏ ਸਾਰੇ ਜ਼ਰਰੀਦਾਰ ਤੇ ਉਹਦੇ ਚ ਹੀਰੇ ਤੇ ਮੋਤੀ ਜੜਤ, ਕੱਪੜਿਆਂ ਦੇ ਵਿੱਚ ਨੀਲਮ ਜੜਤ, ਮੋਤੀ ਜੜਤ, ਤੇ ਸਾਰਾ ਉਹਦੇ ਚ ਜ਼ਰਰੀ ਦਾ ਕੰਮ, ਜ਼ਰਰੀ ਕਹਿੰਦੇ ਨੇ ਸੋਨੇ ਨੇ, ਸੋਨੇ ਦੀਆਂ ਤਾਰਾਂ ਨਾਲ ਸਿਲਾਈ ਹੋਈ ਹੈ, ਇਤਨੀ ਕੀਮਤੀ ਪੁਸ਼ਾਕ। ਤੇ ਕਬੀਰ ਕਹਿੰਦੇ ਠੀਕ ਹੈ, ਪਰ ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਕਹਿੰਦੇ ਕਹਿਣਾ ਇਹ ਚਾਹੁੰਦੇ ਆ, ਇਹ ਜਿਹੜੀ ਪਨਹਾਰੀ ਹੈ ਨਾ, ਗੰਗਾ ਤੋਂ ਪਾਣੀ ਭਰ ਕੇ ਲਿਆਂਦੀ ਹੈ ਰੋਜ਼, ਤੇ ਸਾਰਾ ਦਿਨ ਸਤਸੰਗੀਆਂ ਨੂੰ ਪਿਲਾਉਂਦੀ ਹੈ, ਸਾਰਾ ਦਿਨ। ਇਹਦੇ ਕੱਪੜੇ ਪਾਟੇ ਹੋਏ ਨੇ, ਲੀਰਾਂ ਲੀਰਾਂ, ਕਈ ਥਾਵਾਂ ਤੇ ਇਸਨੇ ਸੀਤੇ ਨੇ। ਰੱਬ ਬੜਾ ਅਨਿਆਏ ਕਰਦਾ ਹੈ। ਇਹ ਰੱਬ ਦੇ ਮਾਰਗ ਤੇ ਚੱਲਣ ਵਾਲੀ, ਸਵਾਸ ਸਵਾਸ ਨਾਮ ਜਪਣ ਵਾਲੀ, ਇਹਦੇ ਕੱਪੜੇ ਤੇ ਇਹ ਨੇ। ਉਹ ਸਿਕੰਦਰ ਲੋਧੀ ਇੱਕ ਜ਼ਾਲਮ ਬਾਦਸ਼ਾਹ, ਤੇ ਫਿਰ ਉਸ ਦੀ ਇਹ ਬੇਗਮ। ਜੇ ਸਿਕੰਦਰ ਲੋਧੀ ਖੁਦਾ ਸ਼ਨਾਸ ਨਹੀਂ ਤੇ ਇਹਦੀ ਬੇਗਮ ਕਿੱਥੋਂ ਹੋਣੀ ਹੈ? ਉਹਦੇ ਕੱਪੜੇ। ਇਹ ਖੁਦਾ ਇਨਸਾਫ ਨਹੀਂ ਕਰਦਾ। ਇੱਕ ਨੂੰ ਇਤਨੇ ਕੀਮਤੀ ਕੱਪੜੇ, ਇਤਨੇ ਕੀਮਤੀ ਕੱਪੜੇ, ਜੋ ਪ੍ਰਭੂ ਦੇ ਮਾਰਗ ਤੇ ਚੱਲਦੀ ਨਹੀਂ, ਤੇ ਜੋ ਚੱਲ ਰਹੀ ਹੈ ਪ੍ਰਭੂ ਦੇ ਮਾਰਗ ਤੇ ਉਸ ਦੀ ਇਹ ਹਾਲਤ। ਇਸ ਸੰਬੰਧ ਵਿੱਚ ਦੋ ਸ਼ਲੋਕ ਭਗਤ ਕਬੀਰ ਨੇ ਉਚਾਰਨ ਕੀਤੇ ਨੇ, ਆਪ ਜੀ ਦੇ ਸਾਹਮਣੇ ਰੱਖਾਂ। ਪਹਿਲਾ, ਕਬੀਰ ਹੈਂਗੇ ਬਾਹਨ ਸਘਨ ਘਨ ਛਤਰਪਤੀ ਕੀ ਨਾਰ। ਮੰਨ ਲੈਂਦੇ ਹਾਂ ਛਤਰਪਤੀ ਬਾਦਸ਼ਾਹ ਦੀ ਉਹ ਬੇਗਮ ਹੈ, ਇਸਤਰੀ ਹੈ, ਉਹਦੇ ਘਰ ਹਾਥੀ ਨੇ, ਘੋੜੇ ਨੇ, ਉਹਦੇ ਤਨ ਦੇ ਕੱਪੜੇ ਬੜੇ ਕੀਮਤੀ ਨੇ, ਵਿਸ਼ਾਲ ਨੇ। ਕੱਪੜਿਆਂ ਦੇ ਰਾਹੀਂ ਗੁਨਾਹ ਹੈ।
ਕਬੀਰ ਹੈਂਗੇ ਬਾਹਨ ਸਗਨ ਘਨ, ਛਤਰਪਤੀ ਕੀ ਨਾਰ। ਮੰਨਦੇ ਹਾਂ ਇਹ ਛਤਰਪਤੀ ਰਾਜੇ ਦੀ ਇਸਤਰੀ ਹੈ, ਇਹਦੇ ਘਰ ਹਾਥੀ ਘੋੜੇ ਨੇ, ਸੋਨਾ ਚਾਂਦੀ ਹੈ, ਨੀਲਮ ਹੈ, ਮੋਤੀ ਨੇ, ਹੀਰੇ ਨੇ, ਬਥੇਰਾ ਕੁਛ ਹੈ, ਔਰ ਉਹਦੇ ਕੱਪੜੇ ਬੜੇ ਕੀਮਤੀ ਨੇ, ਸੁੰਦਰ ਨੇ। ਕਬੀਰ ਹੈਂਗੇ ਬਾਹਨ ਸਗਨ ਘਰ, ਛਤਰਪਤੀ ਕੀ ਨਾਰ, ਪਰ ਤਾਸੋ ਕੁਟੰਤਰ ਨਾ ਪੂਜੇ, ਹਰ ਜਨ ਕੀ ਪਨਿਹਾਰ। ਉਹ ਜੋ ਹਰੀ ਜਨ ਦੀ ਪਨਹਾਰੀ ਹੈ, ਸਾਰਾ ਦਿਨ ਹਰੀ ਦੇ ਭਗਤਾਂ ਨੂੰ ਪਾਣੀ ਪਿਲਾਉਂਦੀ ਹੈ, ਉਹਦੇ ਜਿਹੜੇ ਕੱਪੜੇ ਨੇ ਉਹਦੇ ਸਾਹਮਣੇ ਸਿਕੰਦਰ ਲੋਧੀ ਦੀ ਬੇਗਮ ਦੇ ਕੱਪੜੇ ਕੌਡੀਆਂ ਵੀ ਖੋਟੇ ਨੇ, ਕੁਛ ਵੀ ਨਹੀਂ, ਕੁਛ ਵੀ ਨਹੀਂ। ਹੁਣ ਚੇਲੇ ਕਹਿਣ ਲੱਗੇ, ਭਗਤ ਜੀ ਅਸੀਂ ਤੁਹਾਨੂੰ ਦੱਸਿਆ ਨਾ ਕੱਪੜੇ ਜ਼ਰਰੀ ਨਾਲ ਸਿਲੇ ਹੋਏ ਨੇ, ਜ਼ਰਰੀ ਦਾ ਕੰਮ ਹੈ, ਨੀਲਮ ਤੇ ਮੋਤੀ ਜੜਤ ਨੇ, ਹੀਰੇ ਜੜਤ ਨੇ, ਤੁਸੀਂ ਐਵੇਂ ਹੀ ਕਹਿ ਦਿੱਤਾ ਉਹ ਕੱਪੜੇ ਕੁਛ ਨਹੀਂ, ਉਹ ਬੇਗਮ ਕੁਛ ਨਹੀਂ। ਇਹ ਪਨਹਾਰੀ, ਇਹਦੀ ਮਹਿਮਾ ਗਾਇਨ ਕਰ ਦਿੱਤੀ, ਇਹਦੇ ਚੀਥੜਿਆਂ ਦੀ ਮਹਿਮਾ ਗਾਇਨ ਕਰ ਦਿੱਤੀ। ਹੁਣ ਕਬੀਰ ਦੂਸਰੇ ਸ਼ਲੋਕ ਵਿੱਚ ਕਹਿੰਦੇ ਨੇ, ਸੁਣੋ ਮੇਰੇ ਕੋਲ, ਕਬੀਰ ਨਿਰਪ ਨਾਰੀ ਕਿਉਂ ਨਿੰਦੀਏ, ਮੈਂ ਇਸ ਰਾਜੇ ਦੀ ਇਸਤਰੀ ਨੂੰ ਕਿਉਂ ਭੰਡਿਆ, ਕਿਉਂ ਨਿੰਦਾ ਕੀਤੀ ਹੈ, ਮੈਂ ਇਸ ਨੂੰ ਕਿਉਂ ਫਟਕਾਰਿਆ, ਕਿਉਂ ਨੀਵਾਂ ਆਖਿਆ। ਕਬੀਰ ਨਿਰਪ ਨਾਰੀ ਕਿਉਂ ਨਿੰਦੀਏ, ਕਿਉਂ ਹਰ ਚੇਰੀ ਕੋ ਮਾਨ। ਇਹ ਜੋ ਹਰੀ ਦੀ ਚੇਲੀ ਹੈ, ਹਰੀ ਦੀ ਪਨਹਾਰਨ ਹੈ, ਮੈਂ ਇਸ ਨੂੰ ਮਾਣ ਕਿਉਂ ਦਿੱਤਾ ਇਤਨਾ, ਔਰ ਉਸ ਤੇ ਫਿਟਕਾਰ ਕਿਉਂ ਪਾਈ ਹੈ ਇਤਨੇ। ਕਬੀਰ ਨਿਰਪ ਨਾਰੀ ਕਿਉਂ ਨਿੰਦੀਏ, ਕਿਉਂ ਹਰ ਚੇਰੀ ਕੋ ਮਾਨ, ਉਹ ਮਾਂਗ ਸਵਾਰੇ ਬਿਖੇ ਕੋ, ਇਹ ਸਿਮਰੇ ਹਰੀ ਨਾਮ। ਉਹਦੇ ਕੀਮਤੀ ਕੱਪੜਿਆਂ ਵਿੱਚ ਹੰਕਾਰ ਹੈ, ਵਾਸ਼ਨਾ ਹੈ, ਇਹਦੇ ਚੀਥੜਿਆਂ ਵਿੱਚ ਪ੍ਰਭੂ ਦਾ ਨਾਮ ਹੈ, ਹਰੀ ਦਾ ਨਾਮ ਹੈ। ਮੈਂ ਇਹਨਾਂ ਚੀਥੜਿਆਂ ਨੂੰ ਨਮਸਕਾਰ ਕਰਦਾ, ਹਰੀ ਦਾ ਨਾਮ ਹੈ। ਉੱਥੇ ਤੇ ਹੰਕਾਰ ਹੈ, ਨਮਾਇਸ਼ ਹੈ, ਵਾਸ਼ਨਾ ਹੈ। ਇਸ ਨੂੰ ਭਗਤ ਕਬੀਰ ਜੀ ਇੰਜ ਕਹਿੰਦੇ ਨੇ, ਵੇਦ ਪੜੇ ਪੜ ਪੰਡਤ ਮੂਏ ਰੂਪ ਦੇਖ ਦੇਖ ਨਾਰੀ। ਲੋਕੀ ਕਿਸ ਤਰ੍ਹਾਂ ਆਪਣਾ ਸਮਾਂ ਬਤੀਤ ਕਰਦੇ ਨੇ, ਜ਼ਿੰਦਗੀ ਗਵਾਉਂਦੇ ਨੇ, ਬਸ ਵੇਦ ਪੜ੍ਹਦੇ ਰਹਿ ਗਏ, ਵੇਦਾਂ ਦੇ ਵਿੱਚ ਜੋ ਕੁਛ ਹੈ ਉਹ ਹੋਣ ਦੀ ਕੋਸ਼ਿਸ਼ ਨਾ ਕੀਤੀ। ਇਹਨੂੰ ਇਕਬਾਲ ਕਹਿੰਦੇ ਨੇ, ਤੁਝੇ ਕਿਤਾਬ ਸੇ ਫਰੋਗ ਨਹੀਂ ਕਿ ਤੂੰ ਕਿਤਾਬੇ ਖੁਆਂ ਹੈ, ਸਾਹਿਬ ਦੇ ਕਿਤਾਬ ਨਹੀਂ। ਫਿਰ ਮੈਂ ਪੰਕਤੀਆਂ ਤੁਹਾਡੇ ਸਾਹਮਣੇ ਰੱਖਣ ਲੱਗਾ, ਫਾਰਸੀ ਨੁਮਾ ਉਰਦੂ।
ਤੁਝੇ ਕਿਤਾਬ ਸੇ ਫਰੋਗ ਨਹੀਂ ਕਿ ਤੂੰ ਕਿਤਾਬੇ ਖਵਾਂ ਹੈ, ਸਾਹਿਬ ਦੇ ਕਿਤਾਬ ਨਹੀਂ। ਤੂੰ ਕਿਤਾਬ ਨੂੰ ਪੜ੍ਹਨ ਵਾਲਾ ਹੈ, ਕਿਤਾਬ ਦੇ ਵਿੱਚ ਜੋ ਕੁਝ ਹੈ ਉਹ ਤੂੰ ਨਹੀਂ ਹੈ। ਤੂੰ ਕੁਰਾਨ ਨੂੰ ਪੜ੍ਹਨ ਵਾਲਾ ਹੈ, ਕੁਰਾਨ ਵਿੱਚ ਜੋ ਕੁਝ ਹੈ ਉਹ ਤੂੰ ਨਹੀਂ। ਤੂੰ ਵੇਦਾਂ ਨੂੰ ਪੜ੍ਹਨ ਵਾਲਾ ਹੈ, ਵੇਦਾਂ ਦੇ ਵਿੱਚ ਜੋ ਕੁਝ ਹੈ ਉਹ ਤੂੰ ਨਹੀਂ। ਤੂੰ ਸਿਰਫ ਬਾਣੀ ਦਾ ਪਾਠ ਕਰਨ ਵਾਲਾ ਹੈ, ਬਾਣੀ ਜਿਸ ਦੁਨੀਆ ਦੀ ਗੱਲ ਕਰਦੀ ਹੈ ਉਸ ਦੁਨੀਆ ਦਾ ਵਾਸੀ ਤੂੰ ਨਹੀਂ ਹੈ, ਉਹ ਤੇਰੇ ਵਿੱਚ ਨਹੀਂ ਹੈ। ਮਰ ਗਏ ਪੰਡਤ ਸਿਰਫ ਵੇਦ ਪੜ੍ਹ ਪੜ੍ਹ ਕੇ, ਵੇਦਾਂ ਵਿੱਚ ਜੋ ਕੁਝ ਹੈ ਉਹ ਹੋਣ ਦੀ ਕੋਸ਼ਿਸ਼ ਹੀ ਨਾ ਕੀਤੀ। ਰੂਪ ਦੇਖ ਦੇਖ ਨਾਰੀ, ਦੋ ਦਫਾ ਸ਼ਬਦ ਵਰਤਿਆ। ਰੂਪ ਪਹਿਲੇ ਆਪਣਾ ਦੇਖਣਾ, ਸ਼ੀਸ਼ੇ 'ਚ ਬੜਾ ਟਾਈਮ ਜ਼ਾਇਆ ਕਰਨਾ, ਫਿਰ ਦਿਖਾਣਾ, ਇਸੇ 'ਚ ਇਸਤਰੀਆਂ ਖਪ ਗਈਆਂ। ਕਬੀਰ ਇੰਜ ਕਹਿ ਰਹੇ ਨੇ, ਇਸੇ 'ਚ ਇਸਤਰੀ ਜ਼ਾਤ ਖਪ ਗਈ, ਇਸੇ 'ਚ ਇਸਤਰੀ ਜ਼ਾਤ ਨੇ ਆਪਣਾ ਸਮਾਂ ਬਰਬਾਦ ਕੀਤਾ, ਇਸੇ ਦੇ 'ਚ ਹੀ ਆਪਣੀ ਜ਼ਿੰਦਗੀ ਗਵਾਈ। ਰੂਪ ਦੇਖ ਦੇਖ ਨਾਰੀ, ਆਪਣਾ ਰੂਪ ਸ਼ੀਸ਼ੇ 'ਚ ਦੇਖ ਦੇਖ ਕੇ ਫਿਰ ਜਗਤ ਨੂੰ ਦਿਖਾ ਦਿਖਾ ਕੇ ਜ਼ਿੰਦਗੀ ਬਰਬਾਦ ਕੀਤੀ ਇਸਤਰੀ ਨੇ, ਔਰਤ ਨੇ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਬੜਾ ਸ਼ਿੰਗਾਰ ਕੀਤਾ, ਤਨ ਬੜਾ ਸੰਵਾਰਿਆ, ਕੱਪੜੇ ਬੜੇ ਸੁੰਦਰ ਪਹਿਨੇ, ਗਹਿਣਾ ਗੱਟਾ ਬਹੁਤ, ਪਤੀ ਹੈ ਕੋਈ ਨਹੀਂ ਕਰਦੇ। ਤਾਂ ਹੁਣ ਪੁੱਛੋ ਇਹ ਸਾਰਾ ਹਾਰ ਸ਼ਿੰਗਾਰ ਕਿਹਦੇ ਲਈ? ਤੇ ਹੁੰਦਾ ਹੀ ਪਤੀ ਲਈ। ਇੱਥੋਂ ਹੀ ਪਤਾ ਚੱਲਦਾ ਹੈ ਇਹ ਬਹੁਤ ਕੁਝ ਦਿਖਾਉਣ ਵਾਸਤੇ ਹੁੰਦਾ, ਦਿਖਾਉਣ ਵਾਸਤੇ। ਮੈਂ ਤੇ ਕਈ ਦਫਾ ਐਸਾ ਦੇਖਿਆ, ਘਰ ਦੇ ਉੱਤੇ ਡਰਾਵਣੀਆਂ ਜਿਹੀਆਂ ਬਣੀਆਂ ਰਹਿੰਦੀਆਂ ਨੇ, ਪਰ ਬਾਹਰ ਨਿਕਲਣ ਤੇ ਪਤਾ ਨਹੀਂ ਆਸਮਾਨ ਦੀਆਂ ਪਰੀਆਂ ਆ ਜਾਂਦੀਆਂ ਨੇ, ਮੈਨੂੰ ਕਹਿਣ ਦੇਣਾ ਇਹ ਘਰ ਦੇ ਵਿੱਚ ਭੂਤਣੀਆਂ ਬਣੀਆਂ ਰਹਿੰਦੀਆਂ। ਇਹਦਾ ਮਤਲਬ ਹੈ ਪਰੀ ਹੋਣਾ ਜਗਤ ਨੂੰ ਦਿਖਾਣਾ ਹੈ ਤੇ ਭੂਤਣੀ ਹੋਣਾ ਘਰ ਦੇ ਵਾਸਤੇ ਹੈ, ਇਹ ਘਰ ਦੇ ਵਾਸਤੇ, ਇਹ ਘਰ ਦੇ ਵਾਸਤੇ। ਮਾਫ ਕਰ ਦੇਣਾ, ਮੈਂ ਆਪ ਗ੍ਰਸਤੀ ਹਾਂ, ਕਹੋਗੇ ਗੱਲ ਵਧਾ ਕੇ ਕੀਤੀ ਹੈ, ਪਰ ਮੈਨੂੰ ਇਹ ਪ੍ਰਮਾਣ ਗੁਰੂ ਅਰਜਨ ਦੇਵ ਜੀ ਨਾ ਦਿੰਦੇ ਫਿਰ ਇਤਨੀ ਕਹਿਣ ਦੀ ਹਿੰਮਤ ਨਹੀਂ ਸੀ। ਬੜਾ ਸ਼ਿੰਗਾਰ ਕੀਤਾ, ਬੜੇ ਕੱਪੜੇ ਪਹਿਨਣ, ਬੜੇ ਗਹਿਣੇ ਪਹਿਨੇ ਨੇ, ਪਤੀ ਤੇ ਹੈ ਕੋਈ ਨਹੀਂ। ਇੱਕ ਤੇ ਸੁਹਾਗਣ ਪਤੀ ਹੈ ਕੋਈ ਨਹੀਂ। ਦੂਜਾ ਇੱਕ ਹੋਰ ਉਦਾਹਰਣ ਕਬੀਰ ਦਿੰਦੇ ਨੇ, ਕੁਆਰ ਕੰਨਿਆ ਜੈਸੇ ਕਰਤ ਸਿੰਗਾਰਾ, ਕਿਉ ਰਲਿਆ ਮਾਨੇ ਬਾਗ ਬਜ਼ਾਰ। ਇੱਕ ਦੂਜਾ ਉਦਾਹਰਣ ਵੀ ਦਿੰਦੇ ਨੇ। ਤਾਂ ਫਿਰ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਕਰ ਆਭਰਨ ਸਵਾਰੀ ਸੇਜਾ ਕਾਮਣ ਥਾਟ ਬਣਾਇਆ। ਕੇਸ ਸਵਾਰੇ, ਤਨ ਤੇ ਸੁੰਦਰ ਕੱਪੜੇ ਪਹਿਨੇ, ਗਹਿਣਾ ਪਹਿਨਿਆ, ਜਿਤਨਾ ਹਾਰ ਸ਼ਿੰਗਾਰ ਸੀ ਉਸ ਨਾਲ ਆਪਣੇ ਤਨ ਨੂੰ ਸਵਾਰਿਆ। ਹਾਂਜੀ।
ਸੰਗ ਨਾ ਪਾਇਓ ਆਪਣੇ ਭਰਤੇ, ਪੇਖ ਪੇਖ ਦੁਖ ਪਾਇਆ।
ਕੋਲ ਪਤੀ ਨੂੰ ਪ੍ਰਾਪਤ ਨਹੀਂ ਕੀਤਾ, ਪਤੀ ਹੈ ਕੋਈ ਨਹੀਂ। ਤਾਂ ਹੁਣ ਸ਼ਿੰਗਾਰ ਤਨ ਦਾ ਭਾਰ ਬਣ ਗਿਆ, ਹੁਣ ਸ਼ਿੰਗਾਰ ਤਨ ਦਾ ਬੋਝ ਬਣ ਗਿਆ। ਸਾਰੇ ਪਦਾਰਥ, ਧਨ ਸੰਪਦਾ, ਦੁਨੀਆ ਦੇ ਸਾਰੇ ਸੁੱਖ ਉਸ ਲਈ ਬੋਝ ਆਉਂਦੇ ਨੇ, ਬੋਝ ਢੋਂਦੇ ਨੇ। ਢੋਂਦਾ ਪਿਆ ਜਿਹਦੇ ਹਿਰਦੇ 'ਚ ਪ੍ਰਭੂ ਦਾ ਨਾਮ ਨਹੀਂ, ਈਸ਼ਵਰ ਦੀ ਭਗਤੀ ਨਹੀਂ ਹੈ, ਬਸ ਇੱਕ ਬੋਝ ਚੁੱਕੀ ਫਿਰਦਾ ਹੈ। ਬੜੀ ਚਿੰਤਾ, ਬੜੀ ਚਿੰਤਾ, ਜਿਸ ਗ੍ਰਹਿ ਬਹੁਤੀ ਤਿਸ ਗ੍ਰਹਿ ਚਿੰਤਾ। ਬੜੀਆਂ ਮਹਿਲ ਮਾੜੀਆਂ, ਬੜੀਆਂ ਧਨ ਸੰਪਦਾ, ਬੜੇ ਗਹਿਣੇ ਗੱਟੇ, ਇਹ ਸਿਰ ਤੇ ਬੋਝ ਚੁੱਕੀ ਫਿਰਦਾ, ਭਾਰ ਚੁੱਕੀ ਫਿਰਦਾ, ਕਿਉਂਕਿ ਹਿਰਦਾ ਚਿੰਤਨ ਤੋਂ ਖਾਲੀ ਹੈ। ਹਿਰਦੇ 'ਚ ਚਿੰਤਾ ਹੀ ਚਿੰਤਾ ਹੈ, ਚਿੰਤਾ ਹੀ ਚਿੰਤਾ ਹੈ। ਇਸ ਤਰ੍ਹਾਂ ਦਾ ਦੁੱਖ ਮਹਿਸੂਸ ਹੋਇਆ ਕਿਉਂਕਿ ਜਿਸ ਲਈ ਹਾਰ ਸ਼ਿੰਗਾਰ ਸੀ, ਇਹ ਤੇ ਸਾਰੇ ਸਾਧਨ ਸਨ, ਪਦਾਰਥ, ਪਰਿਵਾਰ, ਧਨ ਸੰਪਦਾ, ਲਕਸ਼ ਤੇ ਪਰਮਾਤਮਾ ਸੀ, ਉਹ ਤੇ ਹੈ ਕੋਈ ਨਹੀਂ। ਤੋ ਫਿਰ ਪੇਖ ਪੇਖ ਦੁੱਖ ਪਾਇਆ, ਪਰਿਵਾਰ ਨੂੰ ਵੇਖਿਆ ਤਾਂ ਵੀ ਦੁੱਖ, ਧਨ ਸੰਪਦਾ ਨੂੰ ਵੇਖਿਆ ਤਾਂ ਵੀ ਦੁੱਖ, ਮਹਿਲ ਮਾੜੀਆਂ ਨੂੰ ਦੇਖਿਆ ਤਾਂ ਵੀ ਜੋ ਹੈ ਦੁੱਖ, ਕਿਉਂਕਿ ਸਖਣੀਆਂ ਨੇ ਸਾਰੀਆਂ, ਪ੍ਰਭੂ ਦਾ ਨਾਮ, ਪ੍ਰਭੂ ਦੀ ਬੰਦਗੀ ਹੈ ਹੀ ਨਹੀਂ। ਹਾਂਜੀ।
ਸਾਰੋ ਦਿਵਸ ਮਜ਼ਦੂਰੀ ਕਰਤਾ, ਤੋਹ ਮੂਸਲ ਹੈ ਛੁੜਾਇਆ।
ਸਾਰਾ ਦਿਨ ਮਿਹਨਤ ਕੀਤੀ ਕਿ ਤੁਖ ਕੋ ਮੌਲੀ ਲਾਏ, ਮੌਲੀ ਦੇ ਪੀਸਣਾ ਸ਼ੁਰੂ ਕੀਤਾ ਮੁਗਦਰ ਦੇ ਨਾਲ, ਤੇ ਘਰ ਕੀ ਲੈ ਆਇਆ? ਛਿਲਕੇ, ਛਰਾਇਆ ਛਿਲਕੇ, ਚਾਵਲ ਨਹੀਂ ਛਿਲਕੇ। ਇਤਨੀ ਮਿਹਨਤ ਕੀਤੀ ਤੇ ਪ੍ਰਾਪਤ ਕੀ ਹੋਇਆ? ਛਿਲਕੇ। ਇਹੀ ਜੋ ਹੈ ਘਰ ਦੇ ਚਲੇ ਆਇਆ ਤੇ ਹੁਣ ਛਿਲਕਿਆਂ ਨਾਲ ਕੀ ਹੋਵੇਗਾ? ਈਸ਼ਵਰ ਦੇ ਨਾਮ ਤੋਂ ਬਿਨਾਂ ਜੋ ਕੁਝ ਵੀ ਮਨੁੱਖ ਲਿਆਇਆ, ਆਪਣੇ ਕੋਲ ਜਮ੍ਹਾਂ ਕੀਤਾ ਹੈ, ਸਭ ਛਿਲਕੇ ਹੀ ਛਿਲਕੇ ਨੇ, ਛਰਾਇਆ ਹੀ ਹੈ, ਤੁੱਖ ਹੀ ਹੈ, ਇਹ ਦਾਣੇ ਨਹੀਂ ਨੇ। ਜਿਸ ਨੇ ਪੇਟ ਭਰਨਾ ਸੀ, ਜਿਸ ਨੇ ਭੁੱਖ ਮਿਟਾਣੀ ਸੀ, ਇਹ ਤੇ ਤੁੱਖ ਨੇ, ਇਹ ਤੇ ਛਿਲਕੇ ਹੀ ਛਿਲਕੇ ਨੇ। ਹਾਂਜੀ।
ਫੇਰ ਭਇਓ ਬੇਗਾਰੀ ਨਿਆਈ, ਘਰ ਕੈ ਕਾਮ ਨਾ ਆਇਆ।
ਜਿਵੇਂ ਬੇਗਾਰੀ ਦੇ ਸਿਰ ਦੇ ਉੱਤੇ ਪੁਰਾਣਾ ਜ਼ਮਾਨਾ ਹੁੰਦਾ ਸੀ ਨਾ, ਸਿੱਕੇ ਹੁੰਦੇ ਸਨ, ਤਾਂਬੇ ਦੇ ਸਿੱਕੇ, ਲੋਹੇ ਦੇ ਸਿੱਕੇ, ਚਾਂਦੀ ਦੇ ਸਿੱਕੇ, ਸੋਨੇ ਦੇ ਸਿੱਕੇ। ਧਨਾਢ ਲੋਕ ਸਿੱਕਿਆਂ ਦੀ ਪੰਡ ਵਜ਼ਨੀ ਹੋ ਜਾਂਦੀ ਹੈ, ਬੜੀ ਭਾਰੀ ਹੋ ਜਾਂਦੀ।
ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਪਹੁੰਚਾਣੀ ਹੋਵੇ ਤਾਂ ਫਿਰ ਮਜ਼ਦੂਰ ਲੱਭਦੇ ਸਨ ਤੇ ਮਜ਼ਦੂਰ ਦੇ ਸਿਰ ਤੇ ਉਹ ਪੰਡ ਰੱਖ ਦੇਣੀ ਲੱਖਾਂ ਰੁਪਏ ਦੀ। ਬੋਝ ਥੱਲੇ ਉਹ ਦਬਿਆ ਜਾ ਰਿਹਾ ਹੈ, ਪਰ ਲੱਖਾਂ ਦੇ ਚੋਂ ਇੱਕ ਦਮੜੀ ਵੀ ਉਸਦੀ ਕੋਈ ਨਹੀਂ, ਉਹਦੀ ਕੋਈ ਕੁਛ ਵੀ ਨਹੀਂ। ਉਂਝ ਸਿਰ ਦੇ ਉੱਤੇ ਲੱਖਾਂ ਨੇ, ਪਰ ਮਲਕੀਅਤ ਇੱਕ ਦੀ ਵੀ ਨਹੀਂ, ਇੱਕ ਦੀ ਵੀ ਨਹੀਂ। ਬੋਝ ਹੈ ਪਰਿਵਾਰ ਦਾ, ਪਦਾਰਥਾਂ ਦਾ, ਧਨ ਸੰਪਦਾ ਦਾ ਚੁੱਕਿਆ ਹੋਇਆ ਹੈ, ਅੰਤਿਮ ਸਮੇਂ ਪੱਲੇ ਇੱਕ ਧੇਲਾ ਵੀ ਨਹੀਂ ਪੈਂਦਾ, ਕੁਛ ਵੀ ਨਹੀਂ, ਕੁਛ ਵੀ ਨਹੀਂ। ਸਾਰੀ ਬੇਗਾਰ ਇਕੱਠੀ ਕੀਤੀ, ਸਾਰਾ ਸਿਰ ਦਾ ਬੋਝ ਜੋ ਹੈ ਇਕੱਠਾ ਕੀਤਾ। ਹਾਂ, ਸਿਰ ਦੇ ਉੱਤੇ ਕਿਧਰੇ ਧਨ ਦੀ ਪੰਡ ਵੱਧਦੀ ਜਾਏ ਤੇ ਹਿਰਦੇ ਵਿੱਚ ਧਰਮ ਵੱਧਦਾ ਜਾਏ ਤਾਂ ਫਿਰ ਬੈਲੈਂਸ ਬਰਾਬਰ ਰਹਿੰਦਾ, ਫਿਰ ਤੇ ਬੈਲੈਂਸ ਬਰਾਬਰ ਹੈ, ਸੰਤੁਲਨ ਬਰਾਬਰ ਹੈ। ਤੇ ਹਿਰਦੇ 'ਚ ਧਰਮ ਹੈ ਕੋਈ ਨਹੀਂ, ਸਿਰ ਦੇ ਉੱਤੇ ਧਨ ਦੀ ਪੰਡ ਵੱਧ ਗਈ ਹੈ। ਮਹਾਰਾਜ ਕਹਿੰਦੇ ਨੇ ਬੇਗਾਰ ਹੈ, ਜਿਸ ਦਿਨ ਇਹ ਤਨ ਨਹੀਂ ਰਹੇਗਾ ਇਹ ਪੰਡ ਵੀ ਇੱਥੇ ਰਹਿ ਜਾਏਗੀ, ਇਹ ਖਾਲੀ ਜਾਏਗਾ। ਇਹ ਤੇ ਬੇਗਾਰ ਸੀ, ਇਹ ਤੇ ਐਵੇਂ ਸਿਰ ਦਾ ਬੋਝ ਇਸਨੇ ਚੁੱਕਿਆ, ਐਵੇਂ ਨਿਕੰਮੀ ਚਿੰਤਾ ਸਹੇੜੀ। ਹਾਂਜੀ।
ਭਇਓ ਆਨੰਦ ਰਹੋ ਜਾ ਕਉ ਪ੍ਰਭ ਕੋ, ਤਿਸ ਹਿਰਦੈ ਨਾਮ ਵਸਾਇਆ।
ਜਿਨ੍ਹਾਂ ਨੇ ਪੂਰਬਲੇ ਕਰਮ ਪ੍ਰਾਲਬਧ ਅਨੁਸਾਰ ਪ੍ਰਭੂ ਦੀ ਜਿਨ੍ਹਾਂ ਦੇ ਤੇ ਅਨੁਕੰਪਾ ਹੋ ਗਈ, ਕਿਰਪਾ ਹੋ ਗਈ, ਕਰੁਣਾ ਹੋ ਗਈ, ਉਹਨਾਂ ਨੇ ਆਪਣੇ ਹਿਰਦੇ ਦੇ ਵਿੱਚ ਪ੍ਰਭੂ ਦਾ ਨਾਮ ਵਸਾਇਆ, ਉਹਨੂੰ ਥਾਂ ਦਿੱਤੀ। ਹਾਂਜੀ।
ਸਾਧ ਸੰਗਤ ਕਾ ਪਾਛੈ ਪਰਿਓ, ਜਨ ਨਾਨਕ ਹਰ ਰਸ ਪਾਇਆ।
ਐਸਾ ਮਨੁੱਖ ਜਿਸ ਤੇ ਕਿਰਪਾ ਹੋ ਗਈ, ਰਹਿਮਤ ਹੋ ਗਈ, ਇਹ ਸਾਰੀ ਕਿਰਪਾ, ਇਹ ਸਾਰੀ ਰਹਿਮਤ ਉਹਨੂੰ ਸਤਸੰਗ ਦੇ ਚੋਂ ਪ੍ਰਾਪਤ ਹੋਈ, ਸਾਧੂ ਦੀ ਸੰਗਤ ਦੇ ਚੋਂ ਪ੍ਰਾਪਤ ਹੋਈ, ਗੁਰੂ ਦੀ ਸੰਗਤ ਦੇ ਚੋਂ ਪ੍ਰਾਪਤ ਹੋਈ ਔਰ ਹਿਰਦੇ 'ਚ ਨਾਮ ਵਸਾਇਆ ਤੇ ਸੁੱਖ ਦੇ ਘਰ ਦੀ ਪ੍ਰਾਪਤੀ ਹੋ ਗਈ। ਸੁੱਖ ਦਾ ਘਰ ਕੇਵਲ ਪਰਮਾਤਮਾ ਹੈ, ਪਰਮਾਤਮਾ ਲਕਸ਼ ਹੈ, ਬਾਕੀ ਸਭ ਸਾਧਨ ਨੇ। ਜਿਸ ਜਿਸ ਨੇ ਵੀ ਸਾਧਨ ਨੂੰ ਲਕਸ਼ ਬਣਾ ਦਿੱਤਾ ਹੈ, ਜ਼ਿੰਦਗੀ ਸਾਰੀ ਤੜਪਦਿਆਂ ਤੇ ਰੋਂਦਿਆਂ ਹੀ ਲੰਘਦੀ ਹੈ। ਸਤਸੰਗ ਦਾ ਇਹ ਫਲ ਹੈ ਕਿ ਅਸੀਂ ਜੀਵਨ ਦਾ ਲਕਸ਼ ਪਰਮਾਤਮਾ ਨੂੰ ਬਣਾ ਸਕੀਏ, ਈਸ਼ਵਰ ਨੂੰ ਬਣਾ ਸਕੀਏ। ਇਤਨੀ ਸੇਵਾ।